ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਅੱਜ ਨਾ ਤੁਹਾਨੂੰ ਛੋਟੀ ਜੀ ਇੱਕ ਇਨਫੋਰਮੇਸ਼ਨ ਦੱਸਣੀ ਆ ਜਾਂ ਜਾਣਕਾਰੀ ਜਾਂ ਗੱਲ ਕਹਿਣੀ ਆ, ਉਹ ਇਹ ਕਿ ਅੱਜ ਆਪਣੀ YouTube ਦੀ ਜਿਹੜੀ ਪਹਿਲੀ payment ਆ ਨਾ, ਉਹ YouTube ਨੇ ਆਪਾਂ ਨੂੰ ਕ੍ਰੈਡਿਟ ਕਰਤੀ। ਕ੍ਰੈਡਿਟ ਤਾਂ ਉਹਨਾਂ ਨੇ ਆਪਾਂ ਨੂੰ ਭੇਜਤੀ ਸੀ ਇੱਕੀ ਤਰੀਕ ਨੂੰ, ਤੇ ਬੈਂਕ ਖਾਤੇ 'ਚ ਆਉਂਦਿਆਂ ਆਉਂਦਿਆਂ ਦੋ ਦਿਨ ਲੱਗ ਜਾਂਦੇ ਆ। ਕੱਲ ਬੈਂਕ ਖਾਤੇ 'ਚ ਆ ਗਈ ਸੀ ਤੇ ਕੱਲ ਫਿਰ ਟਾਈਮ ਨਹੀਂ ਸੀ ਹੈਗਾ, ਕੱਲ ਜੌਬ ਤੇ ਸੀ ਆਪਾਂ, ਅੱਜ ਛੁੱਟੀ ਆ ਪੱਚੀ ਤਰੀਕ ਦੀ। ਅੱਜ ਆਪਾਂ ਬੈਂਕ 'ਚੋਂ ਪੈਸੇ ਕਢਵਾ ਕੇ ਲਿਆਉਂਦੇ ਆ ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿ ਕਿੰਨੀ payment ਆਈ ਆ ਤੇ ਕਿੰਨਾ ਟਾਈਮ ਲੱਗਿਆ, ਚੈਨਲ ਕਿਵੇਂ ਬਣਿਆ, ਸਾਰੀਆਂ ਉਹ ਆਪਾਂ ਗੱਲਾਂ ਕਰਾਂਗੇ। ਪਹਿਲਾਂ ਪੈਸੇ ਲਿਆਈਏ, ਠੀਕ ਆ? ਤੇ ਆਜੋ ਆਪਾਂ ਚੱਲਦੇ ਆ ਏਟੀਐਮ ਤੇ। ਬਾਈਕ ਆਪਾਂ ਇਸ ਸਾਈਡ ਲਗਾ ਲਿਆ ਕਿਉਂਕਿ ਏਟੀਐਮ ਵੀ ਇਸ ਸਾਈਡ ਆ, ਤੇ ਜੇ ਆਪਾਂ ਦੂਸਰੀ ਸਾਈਡ ਲਾਉਂਦੇ ਫਿਰ ਆਪਾਂ ਨੂੰ ਰੋਂਗ ਸਾਈਡ ਆਉਣਾ ਪੈਣਾ ਸੀਗਾ। ਹੁਣ ਚਲੋ ਆਪਾਂ ਆ ਰਹੇ ਹਾਂ, ਪਰ ਪੈਦਲ ਆ ਰਹੇ ਹਾਂ, ਬਾਈਕ ਸਾਈਡ ਤੇ ਲਾਤਾ। ਇੱਥੇ ਏਟੀਐਮ ਆ ਐਚ ਡੀ ਐਫ ਸੀ ਦਾ, ਕਿਉਂਕਿ ਪੈਸੇ ਤਾਂ ਕਢਾਉਣੇ ਆਪਾਂ ਨੇ ਉਹਦੇ ਚੋਂ, ਸਟੇਟ ਬੈਂਕ ਚੋਂ। ਸਟੇਟ ਬੈਂਕ ਦਾ ਇੱਥੇ ਕੋਈ ਏਟੀਐਮ ਨਹੀਂ, ਬਾਕੀ ਦੇਖਦੇ ਹਾਂ। ਇਹ ਐਚ ਡੀ ਐਫ ਸੀ ਦਾ ਏਟੀਐਮ ਆ, ਕਿਉਂਕਿ ਜੇ ਸਟੇਟ ਬੈਂਕ ਦਾ ਆਪਾਂ ਕਢਾਉਂਦੇ ਫਿਰ ਆਪਾਂ ਨੂੰ ਅੱਗੇ ਜਾਣਾ ਪੈਣਾ ਸੀਗਾ। ਹੁਣ ਆਪਾਂ ਐਚ ਡੀ ਐਫ ਸੀ ਤੋਂ ਕਢਵਾ ਲੈਂਦੇ ਹਾਂ, ਕਿਉਂਕਿ ਪੈਸੇ ਤਾਂ ਕਢਵਾਉਣੇ ਆਪਾਂ ਸਟੇਟ ਬੈਂਕ ਦੇ ਏਟੀਐਮ ਤੋਂ, ਪਰ ਇਹ ਆ ਚਲੋ ਦੋ ਵਾਰ ਟ੍ਰਾਂਜੈਕਸ਼ਨ ਮਾਰ ਲੈਂਦੇ ਹਾਂ।
While entering your PIN. Please cover the keypad.
ਸ਼ਾਬਾਸ਼ A T M machine. A T M machine ਹੁਣ ਆਪਾਂ ਨੂੰ ਪੈਸੇ ਦਊਗੀ।
Please collect your card and wait for cash. Please collect your card and wait for cash. Please collect. Please collect your cash.
Thank you, thank you. ਇੱਕ ਵਾਰ ਹੋਰ ਏਟੀਐਮ ਮਾਰ ਲੈਂਦੇ ਆਪਾਂ।
Please collect your cash. Please collect your cash. Please collect your cash.
Thank you, thank you. A T M machine ਨੇ ਪੈਸੇ ਆਪਾਂ ਨੂੰ ਦੇ ਦਿੱਤੇ, ਬਹੁਤ ਬਹੁਤ ਧੰਨਵਾਦ।
Please collect your cash. Please collect your cash.
ਪੈਸੇ ਤਾਂ ਆਪਾਂ ਲੈ ਲਏ। ਹੁਣ ਜਿਹੜੀ ਸ਼ਹਿਰਾਂ ਦੀ ਜ਼ਿੰਦਗੀ ਹੁੰਦੀ ਆ ਨਾ, ਇਹ ਬੜੀ ਫਾਸਟ ਹੁੰਦੀ ਆ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਆ ਦੇਖੋ ਬਾਜ਼ਾਰ 'ਚ ਐਂ ਹੀ ਆ ਸਿਸਟਮ ਚੱਲਦਾ। ਆਪਾਂ ਚੱਲਦੇ ਆ ਘਰੇ, ਘਰੇ ਜਾ ਕੇ ਤੁਹਾਨੂੰ ਸਾਰਾ ਸਿਸਟਮ ਵਗੈਰਾ ਸਮਝਾਉਂਦੇ ਆ, ਦੱਸਦੇ ਆ। ਚਲੋ ਚੱਲਦੇ ਆ ਘਰੇ, ਚੱਲਦੇ ਆ ਹੁਣ। ਦੋਸਤੋ, payment ਤਾਂ ਆਪਾਂ ਕਢਵਾ ਲਿਆਂਦੀ, ਤੁਸੀਂ ਦੇਖ ਹੀ ਲਿਆ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ payment ਆ। ਦੇਖ ਲਓ ਆਪਣੀ ਇਹ ਜਿਹੜਾ ਚੈਨਲ ਆ ਨਾ, ਇਹ ਤੁਹਾਨੂੰ ਸਾਰਾ ਇਨਫੋਰਮੇਸ਼ਨ ਦਿੰਨੇ ਆ। ਪਹਿਲਾਂ payment ਆਪਾਂ ਕਾਊਂਟ ਕਰ ਲਈਏ ਕਿੰਨੀ ਆ।
ਇਹ ਆਪਣੀ ਪਹਿਲੀ YouTube ਦੀ Income ਆ, ਪਹਿਲੀ ਮਤਲਬ ਕੀ ਕਹਿ ਸਕਦੇ ਆਪਾਂ, ਕਮਾਈ ਕਹਿ ਲਓ ਜਾਂ Income ਕਹਿ ਲਓ ਜਾਂ ਕੁਛ ਵੀ ਕਹਿ ਲਓ। ਇਹ ਆਪਾਂ ਕਾਊਂਟ ਕਰਕੇ ਤੁਹਾਨੂੰ ਦੱਸਦੇ ਹਾਂ ਕਿੰਨੀ ਆ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ। ਫਿਰ ਆਪਾਂ ਦੱਸਾਂਗੇ ਚੈਨਲ ਕਦੋਂ ਬਣਾਇਆ, ਕੀ ਹਿਸਾਬ ਹੈ ਨਾ। ਇੱਕ, ਇੱਕ ਹਜ਼ਾਰ, ਦੋ ਹਜ਼ਾਰ,
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ।
ਤੇਤੀ, ਤੇਤੀ ਹਜ਼ਾਰ ਆ ਹੋ ਗਿਆ। ਇਹ ਹੈਗਾ ਤੇਤੀ ਹਜ਼ਾਰ ਤੇ ਕੁਛ ਪੈਸੇ ਆਹ ਆ ਤੁਸੀਂ ਹਿਸਾਬ ਲਾ ਲਓ ਕਿੰਨੇ ਆ ਆਈਡੀਆ, ਕਿਉਂਕਿ ਐਗਜ਼ੈਕਟ ਅਮਾਊਂਟ ਜਿਹੜੀ ਆ ਨਾ ਇਹ YouTube ਕਹਿੰਦਾ ਨਹੀਂ ਦੱਸਣੀ। ਤੇਤੀ ਹਜ਼ਾਰ ਤਾਂ ਹੋ ਗਿਆ ਆ, ਇੰਨੇ ਕੁ ਪੈਸੇ ਆਹ, ਠੀਕ ਹੈ। ਇਹ ਤੁਹਾਨੂੰ ਪਤਾ ਲੱਗ ਹੀ ਜਾਣਾ ਕਿੰਨੀ ਕੁ ਅਮਾਊਂਟ ਆ, ਤੇ ਮਤਲਬ ਤੀਹ ਹਜ਼ਾਰ ਤੋਂ ਵੱਧ ਕਹਿ ਸਕਦੇ ਆ ਤੇ ਠੀਕ ਹੈ। ਬਾਕੀ ਜਿਹੜਾ ਇਹ ਚੈਨਲ ਸੀ ਨਾ, ਆਪਾਂ ਇਹ ਚੈਨਲ ਅੱਠ ਮਹੀਨੇ ਪਹਿਲਾਂ ਬਣਾਇਆ ਸੀਗਾ। ਅੱਠ ਮਹੀਨੇ ਮੇਰੇ ਹਿਸਾਬ ਨਾਲ ਇਹ ਫਰਵਰੀ 'ਚ ਬਣਾਇਆ ਸੀਗਾ ਇਹ ਚੈਨਲ। ਤੇ ਜਦੋਂ ਆਪਾਂ YouTube 'ਤੇ ਚੈਨਲ ਬਣਾਉਂਦੇ ਆ ਨਾ, ਚੈਨਲ ਬਣਾਉਣ ਤੋਂ ਬਾਅਦ ਆਪਾਂ ਨੂੰ ਕੁਛ ਆਇਡੈਂਟੀਫਾਈ ਕਰਨੇ ਪੈਂਦੇ, ਆਪਣੇ ਐਡਰੈਸ ਵਗੈਰਾ ਕਰਨਾ ਪੈਂਦਾ ਹੈਗਾ। ਉਸ ਤੋਂ ਬਾਅਦ YouTube ਦਾ ਜਿਹੜਾ ਪਿੰਨ ਆ, ਉਹ ਐਡਰੈਸ ਜਦੋਂ ਵੈਰੀਫਾਈ ਹੋ ਜਾਂਦਾ, ਉਹ ਆਪਣੇ ਆਉਂਦਾ, ਉਸ ਐਡਰੈਸ 'ਤੇ ਆਉਂਦਾ ਹੈਗਾ। ਤੇ ਜਦੋਂ ਪਿੰਨ ਵੈਰੀਫਾਈ ਹੋ ਜਾਂਦਾ, ਫਿਰ ਆਪਣੇ ਮਤਲਬ ਜਿਹੜੀ ਆਪਾਂ ਨੂੰ ਕ੍ਰਾਈਟੇਰੀਆ ਦਿੱਤਾ ਹੁੰਦਾ, ਸੋਰੀ, ਜਿਹੜਾ ਇੱਕ ਹਜ਼ਾਰ ਘੰਟਾ ਵਾਚ ਟਾਈਮ ਇੱਕ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟਾ ਵਾਚ ਟਾਈਮ, ਉਹ ਆਪਾਂ ਨੂੰ ਪੂਰਾ ਕਰਨਾ ਹੁੰਦਾ। ਜਦੋਂ ਪੂਰਾ ਕਰ ਲੈਂਦਾ ਫਿਰ ਗੂਗਲ ਪਿੰਨ ਆਉਂਦਾ, ਸੋਰੀ। ਤੇ ਗੂਗਲ ਪਿੰਨ ਜਦੋਂ ਆਪਾਂ ਐਡ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਣੇ ਜਿਹੜੇ payment ਆ ਉਹ ਕਾਊਂਟ ਹੋਣ ਲੱਗ ਪੈਂਦੀ ਆ। ਤੇ ਜਦੋਂ ਆਪਣੀ payment ਸੌ ਡਾਲਰ ਹੋ ਜਾਂਦੀ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਅਕਾਊਂਟ ਜਿਹੜਾ ਅਟੈਚ ਕਰਦੇ ਆ, ਤੇ ਅਟੈਚ ਕਰਨ ਤੋਂ ਬਾਅਦ ਜਿਹੜਾ YouTube ਆ ਉਹ ਆਪਾਂ ਨੂੰ ਇੱਕੀ ਤਰੀਕ ਨੂੰ ਆਪਾਂ ਨੂੰ payment ਪਾ ਦਿੰਦਾ। ਇੱਕੀ ਤੋਂ ਲੈ ਕੇ ਪੱਚੀ ਤੱਕ ਅਕਾਊਂਟ 'ਚ ਆ ਜਾਂਦੀ ਆ payment. ਤੇ ਇੱਕ ਗੱਲ ਹੋਰ ਸੀਗੀ, ਇਹ ਮਤਲਬ YouTube ਦੇ ਨਾਲ ਜਿਹੜਾ ਆਪਾਂ ਅਕਾਊਂਟ ਅਟੈਚ ਕਰਦੇ ਆ ਨਾ, ਇਹ ਆਪਾਂ ਨੂੰ ਚਾਹੀਦਾ ਜਾਂ ਤਾਂ ਸਟੇਟ ਬੈਂਕ ਦਾ ਕਰਨਾ ਚਾਹੀਦਾ ਅਟੈਚ ਤੇ ਜਾਂ ਐਚ ਡੀ ਐਫ ਸੀ ਦਾ। ਆਪਾਂ ਨੇ ਸਟੇਟ ਬੈਂਕ ਦਾ ਕਰਿਆ ਸੀਗਾ, ਤੁਸੀਂ ਐਚ ਡੀ ਐਫ ਸੀ ਦਾ ਕਰ ਸਕਦੇ ਹੋ, ਕਿਸੇ ਵੀ ਬੈਂਕ ਦਾ ਕਰ ਸਕਦੇ ਹੋ, ਪਰ ਇਹ ਬੈਂਕ ਵਧੀਆ, ਇਹ ਆਪਣਾ ਟੈਕਸ ਵਗੈਰਾ ਘੱਟ ਕੱਟਦੇ ਆ। ਤੇ ਚਲੋ ਵਧੀਆ, ਆਪਾਂ ਨੂੰ ਤਾਂ ਇਹ ਖੁਸ਼ੀ ਸੀਗੀ ਮਤਲਬ payment ਪਹਿਲੀ ਆਉਂਦੀ, ਕਿਉਂਕਿ ਪਹਿਲੀ payment ਦਾ ਇਹ ਹੁੰਦਾ ਨਾ ਕਿ ਕਈ ਵਾਰ ਦਿੱਕਤ ਹੋ ਜਾਂਦੀ ਆ ਕਈ ਵਾਰ ਚੈਨਲ ਆਪਣੇ ਤੋਂ ਖਾਤਾ ਖੂਤਾ ਗਲਤ ਲਿਖਿਆ ਜਾਂਦਾ ਜਾਂ ਕੋਈ ਟੈਕਸ ਦਾ ਫਾਰਮ ਨਹੀਂ ਭਰਿਆ ਜਾਂਦਾ ਤਾਂ payment ਰੁਕ ਜਾਂਦੀ ਆ। ਤੇ ਹੁਣ ਚਲੋ payment ਆ ਗਈ ਆ, ਹੁਣ ਆਪਾਂ ਨੂੰ ਇਸ ਗੱਲ ਦੀ ਖੁਸ਼ੀ ਆ। ਤੇ ਤੁਹਾਡਾ ਸਾਰਿਆਂ ਦਾ ਫੇਰ ਇੱਕ ਵਾਰ ਸਵਾਗਤ ਆ ਇਸ ਵੀਡੀਓ 'ਚ। ਇੱਕ ਦੋਸਤੋ, ਮਤਲਬ ਤੁਹਾਡਾ ਸਾਰਿਆਂ ਦਾ, ਵੀਡੀਓ ਦੇਖਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਦੇਖੀਆਂ ਤੇ ਪਸੰਦ ਕਰੀਆਂ, ਅੱਗੇ ਵੀ ਦੇਖੋਗੇ ਤੇ ਤੁਹਾਡਾ ਕਰਕੇ ਚੈਨਲ ਜਿਹੜਾ ਉਹ ਆਪਣਾ ਮੋਨਟਾਈਜ਼ ਹੋਇਆ। ਤੇ ਹੁਣ ਅੱਗੇ ਅਸੀਂ ਵਧੀਆ ਵਧੀਆ ਕੰਟੈਂਟ ਬਣਾਵਾਂਗੇ ਤੇ ਤੁਸੀਂ ਦੇਖਿਓ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਨਾ ਜੇ ਕਿਸੇ ਮੇਰੇ ਦੋਸਤ ਦਾ ਕੋਈ ਕੁਐਸਚਨ, ਕੋਈ ਸਵਾਲ ਹੋਵੇ ਚੈਨਲ ਦੇ ਰਿਗਾਰਡਿੰਗ, ਚੈਨਲ ਬਣਾਉਣ ਦੇ ਜਾਂ ਮੋਨਟਾਈਜ਼ ਦੇ ਕਰਾਉਣ ਦੇ ਰਿਗਾਰਡਿੰਗ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਕੁਛ ਵੀ ਮਤਲਬ ਆਪਾਂ ਸਵਾਲ ਦਾ ਜਵਾਬ ਦੇਵਾਂਗੇ। ਤੇ ਦੂਸਰਾ ਮਤਲਬ ਇੱਕ ਗੱਲ ਹੋਰ ਹੈਗੀ ਆ ਕਿ ਜਿਹੜੇ ਜਿਹੜੇ ਦੋਸਤ ਨਵੇਂ ਆ ਨਾ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿੰਨਾ ਚਿਰ ਸਬਸਕ੍ਰਾਈਬ ਨਹੀਂ ਨਾ ਆਪਾਂ ਕਰਦੇ ਚੈਨਲ, ਉਹਨਾਂ ਟਾਈਮ ਦੇਖਣ ਦਾ ਮਜ਼ਾ ਨਹੀਂ ਆਉਂਦਾ। ਜਦੋਂ ਸਬਸਕ੍ਰਾਈਬ ਕਰ ਲਓਗੇ ਫਿਰ ਮਜ਼ਾ ਹੋਰ ਆਊਗਾ। ਤੇ ਕਮੈਂਟ ਜ਼ਰੂਰ ਕਰਿਓ, ਚਾਹੇ ਮਤਲਬ ਵੈਸੇ ਹੀ ਕਰ ਦਿਓ ਗੁੱਡ ਦਾ, ਪਰ ਕਮੈਂਟ ਜ਼ਰੂਰ ਕਰਿਓ।